ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀ ਜਸ ਸਿੰਘ ਚਹਿਲ ਤੇ ਤੁਸੀਂ ਦੇਖ ਰਹੇ ਹੋ The Punjab Show। Punjab ਵਿੱਚ ਕਿਸ ਦੀ ਸਰਕਾਰ ਬਣੇਗੀ, ਅੱਜ ਇਹ ਸਵਾਲ ਆਮ ਹੋ ਚੁੱਕਿਆ ਹੈ। The Punjab Show ਅੱਜ ਕਰਨ ਜਾ ਰਿਹਾ ਹੈ ਇੱਕ LIVE survey, ਜਿਸ ਵਿੱਚ ਆਪਾਂ ਯੂਥ ਦੀ ਨਬਜ਼ ਪਛਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦਾ ਯੂਥ ਕੀ ਦੇਖਦਾ ਹੈ ਕਿ ਪੰਜਾਬ ਵਿੱਚ ਕਿਸ ਦੀ ਸਰਕਾਰ ਬਣ ਸਕਦੀ ਹੈ। ਅੱਜ ਅਸੀਂ ਪਹੁੰਚੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਜਿੱਥੇ ਪੰਜਾਬ ਦੇ ਸਾਰੇ ਖੇਤਰਾਂ ਮਾਝਾ, ਮਾਲਵਾ ਤੇ ਦੁਆਬਾ ਤੋਂ ਵਿਦਿਆਰਥੀ ਪੜ੍ਹਨ ਲਈ ਆਉਂਦੇ ਨੇ। ਅੱਜ ਜਾਣਾਂਗੇ ਕਿ ਪੰਜਾਬ ਦਾ ਯੂਥ ਕੀ ਸੋਚਦਾ ਹੈ ਕਿ ਪੰਜਾਬ ਵਿੱਚ ਕਿਸ ਦੀ ਸਰਕਾਰ ਬਣ ਸਕਦੀ ਹੈ। ਆਓ ਫਿਰ ਸ਼ੁਰੂ ਕਰਦੇ ਹਾਂ ਪੰਜਾਬ ਦਾ ਪਹਿਲਾ ਤੇ ਇਕਲੌਤਾ LIVE survey. ਸਾਡੇ ਨਾਲ ਕੁਝ ਇੱਥੇ ਨੌਜਵਾਨ ਖੜੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਤੁਹਾਨੂੰ ਕੀ ਲੱਗਦਾ ਹੈ ਇਸ ਵੇਲੇ ਜੋ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਵਿੱਚ ਕਿਸ ਪਾਰਟੀ ਦੀ ਸਰਕਾਰ ਬਣ ਸਕਦੀ ਹੈ?
ਦੇਖੋ ਜੀ, ਦੇਖਿਆ ਜਾਏ ਤਾਂ ਵੀ ਜਿਹੜਾ ਆਪਣਾ ਯੂਥ ਹੈ ਉਹ aam admi party ਵਾਲੇ ਜ਼ਿਆਦਾ ਵੀ ਜਾ ਰਹੇ ਇਹ ਵੀ ਕਹਿੰਦੇ ਵੀ aam admi party ਦੀ ਸਰਕਾਰ ਬਣ ਸਕਦੀ ਹੈ।
ਇਸ ਵਾਰ ਬਈ ਆਮ ਆਦਮੀ ਦੀ ਸਰਕਾਰ ਬਣਨੀ ਚਾਹੀਦੀ ਹੈ, ਕਿਉਂਕਿ ਪਹਿਲਾਂ congress ਬਣਦੀ ਰਹੀ ਆ, ਅਕਾਲੀ ਚੱਲ ਨਵੀਂ ਪਾਰਟੀ ਆ, ਪਤਾ ਲੱਗਣਾ ਚਾਹੀਦਾ। ਆਮ ਆਦਮੀ ਦੀ ਬਣਨੀ ਚਾਹੀਦੀ ਹੈ ਤੇ ਆਮ ਆਦਮੀ ਦੀ ਹੀ ਬਣੂਗੀ।
ਠੀਕ ਹੈ।
ਵੀ ਆਪਣੀ aam admi party ਸਰਕਾਰ ਬਣਨੀ ਆ, ਕਿਉਂਕਿ ਪਹਿਲਾਂ ਹੀ ਅਕਾਲੀ ਤੇ ਕਾਂਗਰਸੀ ਆਏ ਨੇ, ਉਹਨਾਂ ਨੇ ਕੁਛ ਨਹੀਂ ਕੀਤਾ। ਨੌਜਵਾਨਾਂ ਦੀ ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਆ ਤੇ ਕਿਉਂਕਿ ਹਰੇਕ ਆਪਣੇ ਬਾਰੇ ਸੋਚਦਾ ਵੀ ਸਾਡਾ ਆਹ ਬਣ ਜੇ, ਆਹ ਬਣ ਜੇ, ਹਰੇਕ ਆਪਦੇ ਪੱਖ ਦੀ ਪੂਰਦਾ। ਜੇ ਕੋਈ ਵੀ ਨੌਜਵਾਨ ਕੋਈ ਵੀ ਜੌਬ ਚਾਹੁੰਦਾ ਤਾਂ ਪਹਿਲਾਂ ਉਹ ਸਭ ਤੋਂ ਪਹਿਲਾਂ ਕਰਪਸ਼ਨ ਹੁੰਦੀ ਹੈ ਵੀ ਇੰਨੇ ਪੈਸੇ ਚਾਹਣੇ, ਸਾਰਾ ਕੁਛ ਐ ਬਣਦਾ ਵੀ aam admi party ਬਣੂਗੀ, ਵੀ aam admi party ਆਉਣੀ ਚਾਹੀਦੀ ਆ।
ਠੀਕ ਹੈ, ਤੁਹਾਨੂੰ
ਸਾਨੂੰ ਵੀਰੇ ਹੁਣ ਤਾਂ ਲੱਗਦਾ ਵੀ aam admi party ਆਉਣੀ ਚਾਹੀਦੀ ਹੈ ਤੇ ਆਊਗੀ, ਕਿਉਂਕਿ ਹੁਣ 70 ਸਾਲ ਸਾਨੇ ਪਹਿਲਾਂ ਬਾਦਲ ਨੂੰ ਤੇ congress ਨੂੰ ਦੇ ਦਿੱਤੇ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਇਹ 5 ਸਾਲ ਅਸੀਂ aam admi party ਨੂੰ ਦੇਣਾ ਚਾਹੁੰਦੇ ਹਾਂ।
ਠੀਕ ਹੈ। ਸੋ ਸ਼ੁਰੂਆਤ ਹੋਈ ਹੈ ਜੀ aam admi party ਤੋਂ। ਹੋਰ ਨੌਜਵਾਨਾਂ ਦੀ ਰਾਏ ਲੈ ਲੈਂਦੇ ਆ ਕਿ ਉਹ ਕੀ ਸੋਚਦੇ ਨੇ। ਤੁਹਾਨੂੰ ਕੀ ਲੱਗਦਾ ਕਿ ਸਰਕਾਰ ਬਣੂਗੀ?
akali dal.
ਸਰਕਾਰ ਕਿਹਦੀ ਬਣੂਗੀ?
ਆਪ ਦੀ ਲੱਗਦਾ ਮੈਨੂੰ।
akali dal ਹੀ ਆ। akali dal.
aam admi party.
aam admi party, ਠੀਕ ਹੈ ਜੀ। ਤੁਹਾਨੂੰ
ਇਸ ਵਾਰੀ ਲੱਗਦਾ ਜੀ congress ਹੀ ਬਣੂਗੀ ਫਿਲਹਾਲ ਤੇ।
ਠੀਕ ਹੈ ਸਰ।
ਨਹੀਂ, akali dal ਜੀ।
ਥੋੜਾ ਉੱਚੀ ਬੋਲੋ।
akali dal.
ਠੀਕ ਹੈ।
akali dal.
ਵੀਰੇ, ਜਿਸ ਤਰ੍ਹਾਂ ਅੱਜ ਕੱਲ੍ਹ congress ਤੇ akali dal ਤੇ ਤਾਂ ਖੈਰ ਹਾਲਾਤ ਬੁਰੇ ਹੋ ਰਹੇ ਨੇ। ਹਰੇਕ ਮਤਲਬ ਕਹਿ ਰਿਹਾ ਕਿ ਅਕਾਲੀ ਪਾਰਟੀ ਜੇ ਕਰ ਰਹੀ ਹੈ, ਉਹ ਕਰ ਰਹੀ ਹੈ, ਤੇ congress ਦਾ ਵੀ ਹਾਲ ਸਾਰਿਆਂ ਨੇ ਦੇਖਿਆ। ਇਸ ਕਰਕੇ ਆਪ ਪਾਰਟੀ ਦਾ ਹਜੇ ਇੰਨਾ ਜਾਂ ਕਹ ਲਓ ਕਿਸੇ ਨੂੰ ਨਹੀਂ ਪਤਾ, ਤਾਂ ਉਹ ਇੱਕ ਵਾਰ ਉਹਨਾਂ ਨੂੰ ਅਜਮਾਉਣਾ ਚਾਹੁੰਦੇ ਨੇ। ਜਿੱਥੇ ਤੱਕ ਮੇਰੇ ਪਿੰਡ ਦਾ ਹਾਲ ਤੇ ਮੇਰੇ ਮਤਲਬ ਨਾਭੇ ਏਰੀਆ ਦਾ, ਨਾਭੇ ਤੋਂ ਮੈਂ ਬਿਲੋਂਗ ਕਰਦਾ ਤੇ ਨਾਭੇ ਏਰੀਆ ਦਾ ਦੇਖਣ ਤੇ ਮੇਰੇ ਮਤਲਬ ਰਿਲੇਟਿਵ ਦੇ ਨਾਲ ਮਤਲਬ ਜਿੰਨੀ ਗੱਲਬਾਤ ਹੁੰਦੀ ਆ, ਸਾਡੇ ਵੀਰ ਉਹਨਾਂ ਦੇ ਮਿਲਦੇ ਨੇ, ਤਾਂ ਜ਼ਿਆਦਾਤਰ ਆਪ ਪਾਰਟੀ ਵੱਲ ਹਜੇ ਆਸ ਰੱਖੀ ਹੋਈ ਆ।
ਠੀਕ।
ਸਰਕਾਰ ਤਾਂ ਵੀਰੇ ਆਪਾਂ ਨੂੰ ਐਵੇਂ ਲੱਗਦਾ ਵੀ ਕਿਸੇ ਇੱਕ ਪਾਰਟੀ ਦੀ ਤਾਂ ਬਣਨੀ ਨਹੀਂ ਹੈਗੀ, ਵੀ ਗੱਠਜੋੜ ਦੀ ਬਣਨੀ ਹੈ ਸਰਕਾਰ, ਕਿਸੇ ਵੀ ਇੱਕ ਪਾਰਟੀ ਦਾ ਤਾਂ ਲੱਗ ਨਹੀਂ ਰਿਹਾ।
ਠੀਕ, ਤੁਹਾਨੂੰ
ਸਰਕਾਰ ਜੀ ਬਿਲਕੁਲ ਅਕਾਲੀਆਂ ਦੀ ਬਣਨੀ ਹੈ, ਕਿਉਂਕਿ ਜਿਹੜੀ ਆਪ ਆਦਮੀ ਆ ਉਹ ਖਿੰਡੇ ਜਾ ਚੁੱਕੇ ਨੇ। ਛੋਟਾ ਸਿੰਘ ਛੋਟੇਪੁਰ ਜੋ ਵੀ ਵੱਖ ਹੋ ਗਿਆ ਪਾਰਟੀ ਤੋਂ, ਤੇ ਜਿਹੜੀ congress ਆ ਉਹਦਾ ਬਾਹਲਾ ਬੋਲਬਾਲਾ ਨਹੀਂ ਹੈਗਾ। ਸੋ ਅਕਾਲੀਆਂ ਦਾ ਕੋਈ ਟੁੱਟਿਆ ਨਹੀਂ, ਕੋਈ ਨਵਾਂ ਨਹੀਂ ਜੁੜਿਆ। ਸੋ ਪਿਛਲੀ ਸਰਕਾਰ ਆ ਵਧੀਆ ਕਰ ਰਹੀ ਆ, ਸੰਗਤ ਦਰਸ਼ਨ ਵਿੱਚ ਬਹੁਤ ਜ਼ਿਆਦਾ ਗੱਫੇ ਦੇ ਰਹੇ ਨੇ ਜੋ ਨੋਟਾਂ ਦੇ, ਇਸ ਲਈ ਜਿਹੜੀ ਸਰਕਾਰ ਆ ਉਹ ਅਕਾਲੀਆਂ ਦੀ ਬਣੂ।
ਪੰਜਾਬ 'ਚ congress ਦੀ ਸਰਕਾਰ ਬਣਨੀ ਚਾਹੀਦੀ ਹੈ।
ਬਈ ਯਾਰ, ਅਕਾਲੀਆਂ ਦੀ ਦੇ ਚਾਂਸ ਵੱਧ ਹੈ ਬਣਨ ਦੇ।
ਠੀਕ ਹੈ।
ਸਰਕਾਰ ਕਿਹਦੀ ਬਣ ਸਕਦੀ ਹੈ?
ਬਈ aam admi party ਦੀ ਪੱਕੀ ਬਣੂਗੀ ਸਰਕਾਰ।
ਮੈਨੂੰ ਲੱਗਦਾ ਕਿ aam admi party ਸ਼ਾਇਦ ਬਣ ਸਕਦੀ ਹੈ।
ਠੀਕ ਹੈ।
ਹਾਂਜੀ, ਮੈਨੂੰ ਇਸ ਵਾਰੀ ਲੱਗਦਾ ਹੈ ਕਿ ਚਾਂਸ congress ਦੀ ਸਰਕਾਰ ਬਣ ਸਕਦੀ ਹੈ ਜੀ। ਹਾਂਜੀ।
ਭਾਈ ਜ਼ਿਆਦਾ ਚਾਂਸ akali dal ਦੇ ਰਿਪੀਟ ਹੋਣ ਦੇ ਲੱਗਦਾ।
ਅਕਾਲੀ।
ਬਈ ਐਤਕੀ ਤਾਂ akali dal ਦੀ ਬਣੂਗੀ।
ਅਕਾਲੀ।
ਜਿੱਥੇ ਤੱਕ ਮੇਰਾ ਖਿਆਲ ਆ, ਪਰ ਇਹ 100% ਮੈਂ ਸ਼ੋਰਲੀ ਕਹਿ ਸਕਦਾ ਕਿ ਜਿਹੜੀ ਸਰਕਾਰ ਆ ਉਹ ਬਾਦਲ ਸਰਕਾਰ ਦੀ ਬਣੀ।
ਬਾਦਲ ਸਰਕਾਰ। ਠੀਕ ਹੈ, ਧੰਨਵਾਦ।
ਮੇਰੇ 100% ਚਾਂਸ ਨੇ aam admi party ਦੀ ਸਰਕਾਰ ਆਊਗੀ। ਮੈਂ ਤਾਂ ਕਹਿੰਦਾ ਉਹਨੂੰ ਵੀ ਵੋਟ ਪਾਓ ਤੇ ਪੰਜਾਬ ਨੂੰ ਬਚਾਓ।
ਸਰਕਾਰ ਕਿਹਦੀ ਬਣ ਸਕਦੀ ਹੈ?
ਯਾਰ, ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਇਹਨਾਂ ਨੂੰ ਸੁਧਾਰਨ ਵਾਸਤੇ ਤਾਂ ਕੇਜਰੀਵਾਲ ਸਰਕਾਰ ਦੀ ਲੋੜ ਹੈ।
ਠੀਕ ਹੈ।
ਠੀਕ ਹੈ, ਕਿਉਂ 100% ਉਹੀ ਆਏਗੀ।
ਠੀਕ ਹੈ, ਠੀਕ।
ਵਾਰ ਸਰਕਾਰ ਜੀ aam admi party ਦੀ ਬਣੂ ਫੁੱਲ ਮੈਜੋਰਟੀ ਦੇ ਨਾਲ।
ਮੈਨੂੰ ਲੱਗਦਾ ਨਹੀਂ, ਮੈਨੂੰ ਪੱਕਾ ਪਤਾ ਕਿ ਇਸ ਵਾਰੀ ਸ਼੍ਰੋਮਣੀ akali dal ਦੀ ਹੀ ਸਰਕਾਰ ਬਣੇਗੀ।
ਹਰ ਵਾਰੀ ਇਸ ਵਾਰ ਭੰਬਲ ਭੂਸਾ ਜਿਹਾ ਥੋੜਾ ਜਿਹਾ ਤੇ ਜ਼ਿਆਦਾ ਚਾਂਸ ਜਿਹੜੇ ਆਪ ਦੇ ਲੱਗ ਰਹੇ ਨੇ।
ਦੀ ਬਣ ਸਕਦੀ ਹੈ?
ਬਈ ਜਿੱਥੋਂ ਤੱਕ ਮੇਰਾ ਖਿਆਲ ਆ, ਮੈਨੂੰ ਲੱਗਦਾ ਵੀ ਇਸ ਵਾਰੀ ਜਿਹੜੀ ਸਰਕਾਰ ਬਣਨੀ ਉਹ aam admi party ਦੀ ਬਣਨੀ ਹੈ ਤੇ ਬਹੁਤ ਵੱਡੇ ਬਹੁਮਤ ਨਾਲ ਬਣਨੀ ਹੈ।
ਠੀਕ ਹੈ। ਬਣ ਸਕਦੀ ਹੈ?
ਸਰਕਾਰ akali dal ਦੀ ਆ ਸਕਦੀ।
ਥੋੜਾ ਉੱਚੀ।
ਜ਼ਿਆਦਾ ਚਾਂਸ ਹੈ congress ਦੇ।
congress ਦੇ। ਠੀਕ।
ਪੰਜਾਬ 'ਚ ਜਿਹੜੇ ਹਾਲਾਤ ਨੇ ਉਹ ਇਦਾਂ ਲੱਗਦਾ ਵੀ aam admi party ਸਰਕਾਰ ਬਣੀ।
ਥੋੜਾ ਉੱਚੀ ਬੋਲਣਾ ਲੱਗਦਾ।
ਅਕਾਲੀਆਂ ਦੀ।
ਕਿਹਦੀ ਸਰਕਾਰ ਬਣ ਸਕਦੀ ਹੈ ਇਸ ਵਾਰੀ?
akali dal.
ਪੰਜਾਬ ਸਰਕਾਰ ਕਿਹਦੀ ਆਊਗੀ?
ਮੈਨੂੰ ਲੱਗਦਾ ਜੀ ਇਸ ਵਾਰੀ aam admi party ਦੀ ਸਰਕਾਰ ਆਊਗੀ।
ਸਰਕਾਰ ਕਿਹਦੀ ਆਊਗੀ?
ਆਪ ਦੀ ਆਊਗੀ।
ਸਰਕਾਰ ਜਿਹੜੀ ਬਣ ਰਹੀ ਆ, ਉਹ ਲੱਗਦਾ ਲੋਕਾਂ ਦੇ ਜਿਹੜੇ ਰੁੱਖ ਆ ਉਹ ਆਪ ਵੱਲ ਜਾ ਰਿਹਾ। ਇਸ ਵਾਰ ਆਪ ਦੀ ਸਰਕਾਰ ਬਣਨ ਦੀ ਜ਼ਿਆਦਾ ਚਾਂਸ ਨੇ, ਪਰ ਵਿੱਚ ਦੀ ਜਿਹੜਾ ਚੌਥਾ ਫਰੰਟ ਹੈ, ਸਿੱਧੂ ਗਰੁੱਪ ਜਾਂ ਛੋਟੇਪੁਰ ਗਰੁੱਪ ਇਹ ਆ ਰਿਹਾ, ਲੋਕ ਇਹਨਾਂ ਨੂੰ ਮੂੰਹ ਲਾਉਣ ਦੀ ਕੋਸ਼ਿਸ਼ ਨਹੀਂ ਕਰਨਗੇ। ਕਿਉਂ? ਜਿਵੇਂ ਪਿਛਲੀ ਵਾਰ ਕੀ ਹੋਇਆ, ਮਨਪ੍ਰੀਤ ਬਾਦਲ ਆਇਆ ਸੀ, ਬਾਦਲ ਦੀ ਫੇਰ ਸਰਕਾਰ ਆ ਗਈ ਸੀ, ਐਂਟੀ ਸੀ ਲੋਕ ਬਾਦਲ ਦੇ, ਪਰ ਫਿਰ ਵੀ ਕੀ ਆ, ਮਤਲਬ ਮਨਪ੍ਰੀਤ ਨੂੰ ਵੋਟ ਪੈ ਗਈ ਤੇ ਉਹ ਹੋ ਗਈ। ਪਰ ਇਸ ਵਾਰ ਕੀ ਆ, ਲੋਕਾਂ ਨੂੰ ਇਹ ਹੈ ਵੀ ਇਹ ਦੋਨੇ ਪਾਰਟੀ ਨੂੰ ਚੱਲਦਾ ਕਰਨ ਵਾਸਤੇ ਆਪ ਨੂੰ ਲੋਕ ਵੋਟ ਪਾ ਰਹੇ ਨੇ। ਜੇ ਚੌਥੀ ਧਿਰ ਪੰਜਾਬ ਦੇ ਵਿੱਚ ਆ ਵੀ ਗਈ ਤਾਂ ਵੀ ਕੀ ਆ, ਇਹ ਲੋਕ ਨੇ ਜਿਹੜੇ ਉਹ ਆਪ ਵੱਲ ਵੋਟ ਪਾਉਣਗੇ, ਕਿਉਂਕਿ ਉਹਨਾਂ ਲੋਕਾਂ ਨੂੰ ਇਹ ਵੀ ਇਹਨਾਂ ਦੋਨਾਂ ਧਿਰਾਂ ਨੂੰ ਚੱਲਦਾ ਕਰਨਾ। ਇਸ ਕਰਕੇ ਲੋਕ ਜ਼ਿਆਦਾਤਰ ਜਿਹੜੇ ਆਪ ਨੂੰ ਵੋਟ ਪਾਉਣ ਦੇ ਚਾਂਸ ਨੇ, ਇਹ ਤੇ ਮੇਰਾ ਮੰਨਣਾ ਹੈਗਾ।
ਠੀਕ ਹੈ, thank you. LIVE Survey the result ਆ ਚੁੱਕਿਆ ਹੈ। ਪੰਜਾਬ ਦੇ ਨੌਜਵਾਨਾਂ ਨੇ ਆਪਣਾ ਫਤਵਾ ਦੇ ਦਿੱਤਾ ਹੈ। ਦੇਖਦੇ ਹਾਂ ਕਿ ਪੰਜਾਬ ਦੇ ਨੌਜਵਾਨ ਕਿਸ ਦੇ ਪੱਖ 'ਚ ਨੇ ਤੇ ਕਿਸ ਦੇ ਵਿਰੋਧ 'ਚ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਨੌਜਵਾਨ ਲੜਕੀਆਂ ਦੀ ਕਿ ਉਹ ਪੰਜਾਬ ਵਿੱਚ ਕਿਸ ਦੀ ਸਰਕਾਰ ਦੇਖਣਾ ਚਾਹੁੰਦੀਆਂ ਨੇ।
The Punjab show ਦੇ ਲਾਈਵ survey ਵਿੱਚ ਨੌਜਵਾਨ ਲੜਕੀਆਂ ਨੇ aam admi party ਦੇ ਪੱਖ ਵਿੱਚ ਫਤਵਾ ਦਿੱਤਾ ਹੈ। 57% ਲੜਕੀਆਂ ਨੂੰ ਲੱਗਦਾ ਹੈ ਕਿ ਆਉਣ ਵਾਲੀਆਂ ਪੰਜਾਬ ਵਿਧਾਨ ਸਭਾ ਚੋਣਾਂ 2017 ਦੇ ਵਿੱਚ aam admi party ਦੀ ਸਰਕਾਰ ਬਣ ਸਕਦੀ ਹੈ।
ਲੜਕੀਆਂ ਨੇ ਦੂਜੇ ਨੰਬਰ ਤੇ congress ਨੂੰ ਰੱਖਿਆ ਹੈ। 25% ਲੜਕੀਆਂ ਇਹ ਸੋਚਦੀਆਂ ਨੇ ਕਿ ਸੂਬੇ ਵਿੱਚ congress ਦੀ ਸਰਕਾਰ ਬਣ ਸਕਦੀ ਹੈ ਅਤੇ ਸਿਰਫ 12% ਲੜਕੀਆਂ ਨੂੰ ਇਹ ਲੱਗਦਾ ਹੈ ਕਿ ਸ਼੍ਰੋਮਣੀ akali dal ਭਾਜਪਾ ਸਰਕਾਰ ਦੀ ਵਾਪਸੀ ਹੋ ਸਕਦੀ ਹੈ। ਇਹਨਾਂ ਵਿੱਚੋਂ 6% ਲੜਕੀਆਂ ਅਜਿਹੀਆਂ ਸਨ ਜਿਨ੍ਹਾਂ ਨੇ ਕਿਹਾ ਕਿ ਉਹ ਅਜੇ ਕੁਝ ਵੀ ਨਹੀਂ ਕਹਿ ਸਕਦੀਆਂ ਕਿ ਕਿਸ ਦੀ ਸਰਕਾਰ ਬਣ ਸਕਦੀ ਹੈ। ਇਹਨਾਂ ਵਿੱਚੋਂ ਕੁਝ ਦਾ ਕਹਿਣਾ ਸੀ ਕਿ ਸਾਨੂੰ ਬਿਲਕੁਲ ਨਹੀਂ ਪਤਾ ਕਿਸ ਦੀ ਸਰਕਾਰ ਬਣੇਗੀ ਅਤੇ ਕੁਝ ਦਾ ਇਹ ਕਹਿਣਾ ਸੀ ਕਿ ਜੋ ਵੀ ਹੁਣ ਇਸ ਵੇਲੇ ਰਾਜਨੀਤਿਕ ਉਥਲ-ਪੁਥਲ ਜਾਰੀ ਹੈ, ਉਸ ਵਿੱਚ ਇਹ ਅੰਦਾਜ਼ਾ ਲਗਾਉਣਾ ਬਹੁਤ ਮੁਸ਼ਕਿਲ ਹੈ ਕਿ ਕਿਸ ਦੀ ਸਰਕਾਰ ਬਣ ਸਕਦੀ ਹੈ। ਸੋ ਨੌਜਵਾਨ ਲੜਕੀਆਂ ਨੇ aam admi party ਨੂੰ ਆਪਣੀ ਪਹਿਲੀ ਪ੍ਰੈਫਰੈਂਸ ਦੇ ਤੌਰ ਤੇ ਜ਼ਾਹਿਰ ਕੀਤਾ ਹੈ। ਦੂਜੇ ਨੰਬਰ ਤੇ congress ਅਤੇ ਤੀਜੇ ਨੰਬਰ ਤੇ ਸ਼੍ਰੋਮਣੀ akali dal ਦੀ ਜਗ੍ਹਾ ਆਈ ਹੈ।
ਸੋ ਇਹ ਸਨ ਪੰਜਾਬ ਦੀਆਂ ਨੌਜਵਾਨ ਕੁੜੀਆਂ ਜਿਨ੍ਹਾਂ ਦੀ ਰਾਏ ਹੈ ਕਿ ਪੰਜਾਬ ਵਿੱਚ aam admi party ਪਹਿਲੇ ਨੰਬਰ ਤੇ ਰਹਿ ਸਕਦੀ ਹੈ, ਦੂਜੇ ਨੰਬਰ ਤੇ congress ਅਤੇ ਉਹਨਾਂ ਨੇ ਤੀਜੇ ਨੰਬਰ ਤੇ akali dal ਅਤੇ ਭਾਜਪਾ ਨੂੰ ਦੇਖਿਆ ਹੈ। ਸੋ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਨੌਜਵਾਨ ਮੁੰਡਿਆਂ ਦੀ ਕਿ ਉਹ ਪਹਿਲੇ, ਦੂਜੇ ਅਤੇ ਤੀਜੇ ਨੰਬਰ ਤੇ ਕਿੰਨਾ ਪਾਰਟੀਆਂ ਨੂੰ ਰੱਖਦੇ ਨੇ।
ਪੰਜਾਬ ਦੇ ਇਸ LIVE survey ਵਿੱਚ ਨੌਜਵਾਨ ਲੜਕੀਆਂ ਨੇ ਵੀ ਲੜਕੀਆਂ ਦੀ ਤਰ੍ਹਾਂ ਹੀ ਰਾਏ ਦਿੱਤੀ ਹੈ, ਪਰ ਕੁਝ ਵੱਖਰੇ ਤਰੀਕੇ ਨਾਲ। 41% ਲੜਕੀਆਂ ਨੇ ਕਿਹਾ ਹੈ ਕਿ aam admi party ਦੀ ਸਰਕਾਰ ਸੂਬੇ ਵਿੱਚ ਬਣ ਸਕਦੀ ਹੈ। ਲੜਕਿਆਂ ਨੇ ਦੂਜੇ ਨੰਬਰ ਤੇ ਸ਼੍ਰੋਮਣੀ akali dal ਭਾਜਪਾ ਨੂੰ ਰੱਖਿਆ ਹੈ। 30% ਲੜਕਿਆਂ ਦਾ ਕਹਿਣਾ ਹੈ ਕਿ ਸੂਬੇ ਵਿੱਚ ਸ਼੍ਰੋਮਣੀ akali dal ਭਾਜਪਾ ਦੀ ਸਰਕਾਰ ਵਾਪਸੀ ਕਰ ਸਕਦੀ ਹੈ। ਤੀਜੇ ਨੰਬਰ ਤੇ 20% ਲੜਕਿਆਂ ਨੇ ਕਿਹਾ ਹੈ ਕਿ ਸੂਬੇ ਵਿੱਚ congress ਦੀ ਸਰਕਾਰ ਬਣ ਸਕਦੀ ਹੈ ਅਤੇ 9% ਲੜਕਿਆਂ ਦੇ ਅਨੁਸਾਰ ਅਜੇ ਉਹ ਸਰਕਾਰ ਬਣਨ ਬਾਰੇ ਕੁਝ ਵੀ ਨਹੀਂ ਕਹਿ ਸਕਦੇ। ਇਸ ਤਰ੍ਹਾਂ ਲੜਕਿਆਂ ਵੱਲੋਂ ਪਹਿਲੇ ਨੰਬਰ ਤੇ aam admi party, ਦੂਜੇ ਤੇ ਸ਼੍ਰੋਮਣੀ akali dal ਅਤੇ ਤੀਜੇ ਤੇ congress ਨੂੰ ਰੱਖਿਆ ਗਿਆ ਹੈ।
ਸੋ ਇਹ ਸੀ ਪੰਜਾਬ ਦੇ ਨੌਜਵਾਨ ਲੜਕਿਆਂ ਦੀ ਰਾਏ। ਅਸੀਂ ਆਪਣੇ survay ਦੇ ਵਿੱਚ 50-50% ਜਿਹੜੀ ਬਰਾਬਰ ਰਿਪਰੈਜ਼ੈਂਟੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ। 50% ਆਪਣੇ survay ਦੇ ਵਿੱਚ ਅਸੀਂ ਲੜਕੇ ਅਤੇ 50% ਲੜਕੀਆਂ ਦੀ ਰਾਏ ਲਈ ਹੈ, ਤਾਂ ਜੋ ਪੰਜਾਬ ਦੇ ਯੂਥ ਦੀ ਬੈਲੈਂਸਡ ਰਾਏ ਜਿਹੜੀ ਹੈ ਉਹ ਸਾਹਮਣੇ ਆ ਸਕੇ। ਸੋ ਹੁਣ ਦੇਖਦੇ ਹਾਂ ਕਿ ਦੋਨਾਂ ਦੀਆਂ ਰਾਇਆਂ ਨੂੰ ਮਿਲਾ ਕੇ ਜਿਹੜਾ ਟੋਟਲ ਕੁੱਲ ਜਿਹੜਾ survay ਆਇਆ ਉਹ ਕੀ ਕਹਿੰਦਾ ਹੈ।
The Punjab show ਨੇ ਇਹ LIVE survey ਕਰਕੇ ਪੰਜਾਬ ਦੇ ਨੌਜਵਾਨਾਂ ਵਿੱਚ ਰਾਜਨੀਤਿਕ ਤਸਵੀਰ ਕੀ ਹੈ, ਉਸ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਆਖਰੀ ਫੈਸਲਾ ਤੁਸੀਂ ਕਰਨਾ ਹੈ ਕਿ 2017 ਦੇ ਵਿੱਚ ਤੁਸੀਂ ਕਿਹੜੀ ਸਰਕਾਰ ਚਾਹੁੰਦੇ ਹੋ। The Punjab show ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। The Punjab show ਤੁਹਾਨੂੰ ਅੱਗੇ ਵੀ ਪੰਜਾਬ ਦੇ ਮੁੱਦਿਆਂ ਤੋਂ ਇਦਾਂ ਹੀ ਜਾਣੂ ਕਰਵਾਉਂਦਾ ਰਹੇਗਾ। ਸਾਡੇ ਨਾਲ ਜੁੜੇ ਰਹਿਣ ਲਈ ਤੁਸੀਂ ਸਾਡਾ YouTube ਤੇ ਚੈਨਲ ਜਰੂਰ ਸਬਸਕ੍ਰਾਈਬ ਕਰੋ। ਸਾਡਾ The Punjab Show ਨਾਂ ਦਾ Facebook ਤੇ ਪੇਜ ਹੈ, ਉਸ ਨੂੰ ਵੀ ਜਰੂਰ ਲਾਈਕ ਕਰੋ। ਹੁਣ ਤੁਸੀਂ ਸਾਨੂੰ Twitter ਅਤੇ Instagram ਤੇ ਵੀ ਫੋਲੋ ਕਰ ਸਕਦੇ ਹੋ। ਸੋ ਮੈਨੂੰ ਜਸ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ ਜੀ ਪੰਜਾਬ ਨਾਲ ਜੁੜੇ ਕਿਸੇ ਹੋਰ ਮਹੱਤਵਪੂਰਨ ਮੁੱਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।